ਇੱਕ ਅਨਕੱਟ ਨਾਂ ਦਾ ਇੱਕ YouTube ਦਾ ਪੇਜ ਹੈ, ਉਸ ਬੰਦੇ ਦੀ ਸ਼ਰਾਰਤ ਹੈ ਇਹ, ਜਿਹੜਾ ਉਹਨੇ ਇਹ A I ਦੇ ਨਾਲ ਜਨਰੇਟ ਕਰਕੇ ਸਾਰਾ ਕੁਝ।
ਹੂੰ
ਪਹਿਲਾਂ ਉਹਨੇ ਫੋਟੋਆਂ ਜਨਰੇਟ ਕੀਤੀਆਂ A I ਦੇ ਨਾਲ, ਬਾਬਾ ਨਾਨਕ ਦੀਆਂ ਫੋਟੋਆਂ ਤੇ ਆਮਿਰ ਖਾਨ ਦਾ ਚਿਹਰਾ ਲਾਇਆ।
ਹੂੰ
ਦੋ ਸੌ ਪਰਸੈਂਟ ਦੇਖੋ ਇਹ ਸ਼ਰਾਰਤ ਕੀਤੀ ਗਈ ਹੈ A I ਦੇ ਨਾਲ। ਤਰਸੇਮ ਜੱਸੜ ਦੀ ਫਿਲਮ ਆਉਣੀ ਹੈ ਗੁਰੂ ਨਾਨਕ ਜਹਾਜ਼, ਇਹਦੇ ਸੀਨ ਲੈ ਲਏ ਵਿੱਚੋਂ। ਇੱਕ ਦੋ ਹਜ਼ਾਰ ਚੌਦਾਂ 'ਚ ਨਾਨਕ ਸ਼ਾਹ ਫਕੀਰ ਫਿਲਮ ਬਣੀ ਸੀ, ਪਰ ਉਹ ਰਿਲੀਜ਼ ਨਹੀਂ ਹੋਣ ਦਿੱਤੀ ਗਈ ਸੀ, ਉਹਦੇ ਚੋਂ ਕੁਝ ਸੀਨ ਲੈ ਲਏ।
ਜੀ।
ਹੂੰ
ਆਮਿਰ ਖਾਨ ਦਾ ਹੀ ਹੋਈ ਕਰੈਕਟਰ ਚੱਕਣਾ, ਉਸੇ ਦੀ ਫੋਟੋ ਚੱਕਣਾ, ਕਿਉਂਕਿ ਉਹ ਖਾਨ ਆ, ਮੁਸਲਮਾਨ ਆ।
ਇਹ ਹਾਂ, ਤੁਸੀਂ ਸਮਝੋ ਨਾ ਵੀ ਇਹ ਕਿੱਥੇ ਚੀਜ਼ ਆ ਰਹੀ ਹੈ।
ਕਿੱਥੇ ਗੇਮ ਨੂੰ ਜੋੜਿਆ ਜਾ ਰਿਹਾ ਹੈਗਾ।
ਇਹ ਬਿਲਕੁਲ ਇਹ ਜੁੜਿਆ ਹੋਇਆ। ਆਮਿਰ ਖਾਨ ਦੀ ਫੋਟੋ ਐਸੀ ਲਾਤੀ ਵੀ ਉਹ ਲੱਗੇ ਕਿ ਗੁਰੂ ਨਾਨਕ ਦੇਵ ਜੀ ਬਣਿਆ ਹੋਇਆ ਉਹ, ਉਹ ਉਸੇ ਤਰੀਕੇ ਦਾ ਪੋਰਸ਼ਰ ਹੱਥ ਵਾਲਾ ਬਾਬਾ ਨਾਨਕ ਵਾਲਾ।
ਹੂੰ ਕੀ ਹੁਣ ਆਮਿਰ ਖਾਨ ਵਰਗੇ ਐਕਟਰ ਗੁਰੂ ਨਾਨਕ ਪਾਤਸ਼ਾਹ ਦਾ ਰੋਲ ਕਰਨਗੇ? ਕੀ ਜੋ ਫੋਟੋਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ, ਜੋ ਟੀਜ਼ਰ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਗਿਆ, ਉਸ ਦੀ ਕੀ ਸੱਚਾਈ ਆ? ਗੱਲਬਾਤ ਕਰਦੇ ਹਾਂ। ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਪਹਿਲਾਂ ਤੋਂ ਹੀ ਰੌਲਾ ਪੈ ਰਿਹਾ ਸੀ ਜਦੋਂ ਤੋਂ ਧਰਮ ਤੇ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ ਕਿ ਸਾਡੇ ਗੁਰੂਆਂ ਦਾ ਵੀ ਕੱਲ੍ਹ ਨੂੰ ਕਿਰਦਾਰ ਨਿਭਾਏ ਜਾਣਗੇ, ਇਹ ਹੋਊਗਾ, ਤੇ ਅਜਿਹਾ ਕੁਝ ਹੋ ਰਿਹਾ। ਇੱਕ ਟੀਜ਼ਰ ਰਿਲੀਜ਼ ਹੋਇਆਗਾ, ਪੋਸਟਰ ਰਿਲੀਜ਼ ਹੋਇਆ, ਜਿਸ ਦੇ ਵਿੱਚ ਆਮਿਰ ਖਾਨ ਗੁਰੂ ਨਾਨਕ ਪਾਤਸ਼ਾਹ ਦਾ ਰੋਲ ਕਰਦੇ ਹੋਏ ਦਿਖਾਈ ਦੇ ਰਹੇ ਆ।
ਹੂੰ
ਕੀ ਇਹਦੇ ਵਿੱਚ ਸੱਚਾਈ ਆ? ਬਹੁਤ ਸਾਰੇ ਲੋਕ ਅੱਜ ਇਸ ਨੂੰ ਲੈ ਕੇ ਰੋਸ ਦੇ ਵਿੱਚ ਆ, ਵਿਰੋਧ ਕਰ ਰਹੇ ਆ, ਬੁਰਾ ਭਲਾ ਬੁਰਾ ਮੰਦਾ ਵੀ ਬੋਲਿਆ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ। ਤਾਂ ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਇਹ ਸਾਰਾ ਕੁਝ ਕੀ ਚੱਲ ਰਿਹਾ ਹੈਗਾ।
ਨਹੀਂ ਦੇਖੋ, ਇਹ ਸਾਰਾ ਕੁਝ ਜਾਣਬੁੱਝ ਕੇ ਕੀਤਾ ਗਿਆ ਔਰ ਜਾਣਬੁੱਝ ਕੇ ਕੀਤਾ ਗਿਆ ਤੇ ਕਿਸੇ ਨੇ A I ਦੇ ਨਾਲ ਜਨਰੇਟ ਕਰਕੇ ਸਭ ਕੁਝ ਕੀਤਾ।
ਹੂੰ
ਆਮਿਰ ਖਾਨ ਦੀ ਫੋਟੋ ਐਸੀ ਲਾਤੀ ਵੀ ਉਹ ਲੱਗੇ ਕਿ ਗੁਰੂ ਨਾਨਕ ਦੇਵ ਜੀ ਬਣਿਆ ਹੋਇਆ ਉਹ, ਉਹ ਉਸੇ ਤਰੀਕੇ ਦਾ ਪੋਰਸ਼ਰ ਹੱਥ ਵਾਲਾ ਬਾਬਾ ਨਾਨਕ ਵਾਲਾ।
ਹੂੰ
A I ਦੇ ਨਾਲ ਸਾਰਾ ਕੁਝ ਜਨਰੇਟ ਕੀਤਾ। ਕੁਝ ਫਿਲਮਾਂ ਦੇ ਸੀਨ ਲਏ ਨੇ, ਕੁਝ ਜਿਹੜੀ ਆ ਤਰਸੇਮ ਜੱਸੜ ਦੀ ਫਿਲਮ ਆਉਣੀ ਹੈ ਗੁਰੂ ਨਾਨਕ ਜਹਾਜ਼, ਇਹਦੇ ਸੀਨ ਲੈ ਲਏ ਵਿੱਚੋਂ। ਇੱਕ ਦੋ ਹਜ਼ਾਰ ਚੌਦਾਂ 'ਚ ਨਾਨਕ ਸ਼ਾਹ ਫਕੀਰ ਫਿਲਮ ਬਣੀ ਸੀ, ਪਰ ਉਹ ਰਿਲੀਜ਼ ਨਹੀਂ ਹੋਣ ਦਿੱਤੀ ਗਈ ਸੀ, ਉਹਦੇ ਚੋਂ ਕੁਝ ਸੀਨ ਲੈ ਲਏ।
ਜੀ। ਹੂੰ
ਲਾਲ ਸਿੰਘ ਚੱਡਾ ਆਮਿਰ ਖਾਨ ਦੀ ਇੱਕ ਫਿਲਮ ਸੀਗੀ ਜਿਹੜੀ ਹਾਲੀਵੁੱਡ ਦੀ ਫੋਰੈਸਟ ਗੰਪ ਬਹੁਤ ਪ੍ਰਸਿੱਧ ਫਿਲਮ ਸੀਗੀ, ਉਹਦੀ ਰੀਮੇਕ ਹਿੰਦੀ 'ਚ ਬਣਾਇਆ ਗਈ ਸੀ ਇਹ, ਉਹਦੇ ਕੁਝ ਸ਼ਾਟ ਲੈ ਕੇ ਟੀਜ਼ਰ ਬਣਾ ਦਿੱਤਾ।
ਹੂੰ
ਦੋ ਸੌ ਪਰਸੈਂਟ ਦੇਖੋ ਇਹ ਸ਼ਰਾਰਤ ਕੀਤੀ ਗਈ ਹੈ A I ਦੇ ਨਾਲ। ਹੁਣ A I ਦੀ ਅਸੀਂ ਆਪਾਂ ਸ਼ੁਰੂ ਤੋਂ ਬਹੁਤ ਸਾਰੇ ਲੋਕ ਗੱਲਾਂ ਕਰਦੇ ਨੇ ਵੀ ਯਾਰ ਇਹ ਬੜੀ ਖਤਰਨਾਕ ਚੀਜ਼ ਹੈ, ਆਮ ਲੋਕਾਂ ਨੂੰ ਤਾਂ ਸਮਝ ਹੀ ਨਹੀਂ ਆ ਸਕਦੀ ਇਹ A I ਕਿਸ ਤਰੀਕੇ ਦੇ ਨਾਲ ਆ।
ਹੂੰ
ਹੁਣ ਦੇਖੋ ਜਦੋਂ ਇਹ ਪਾਈਆਂ, ਇਹ ਇਸ ਤਰੀਕੇ ਦੇ ਪੋਸਟਰ ਪਾਏ ਫਿਲਮ ਦੇ, ਆਮਿਰ ਖਾਨ ਦੀ ਫੋਟੋ ਲਾ ਕੇ ਬਾਬਾ ਨਾਨਕ ਦੇ ਸਰੂਪ ਦੇ ਵਿੱਚ, ਫਿਰ ਇੱਕ ਟੀਜ਼ਰ ਚਲਾਤਾ, ਨਾਲ ਕਹਿ ਦਿੱਤਾ ਗਿਆ ਕਿ ਨਵੀਂ ਫਿਲਮ ਆਈ, ਤੇ ਜਿਹਨੇ ਵੀ ਦੇਖਿਆ ਉਹਨੇ ਫੈਕਟ ਚੈੱਕ ਕਰਨ ਦੀ ਬਜਾਏ ਸਿੱਧਾ ਉਹਨੇ ਕਿਉਂਕਿ ਇੱਕ ਹੋੜ ਲੱਗ ਜਾਂਦੀ ਹੈ ਨਾ ਕਿ ਅੱਛਾ ਹੁਣ ਇਸ ਚੀਜ਼ ਨੂੰ ਮੈਂ ਕੰਡੈਮਨ ਕਰੂੰਗਾ, ਮੈਂ ਗਾਲਾਂ ਕੱਢੂੰਗਾ ਜਿਹਨੇ ਫਿਲਮ ਬਣਾਈ ਹੈ, ਮੈਂ ਆਪਣੇ ਪੇਜ ਤੇ ਪਾਉਣਾ, ਮੈਂ ਆਪਣੇ ਪੇਜ ਤੇ ਜਾਂ ਚੈਨਲ ਤੇ ਮੈਂ ਬੋਲ ਕੇ ਪਾ ਦਿੰਨਾ।
ਹੂੰ ਹੂੰ।
ਉਸ ਦੌੜ ਦੇ ਵਿੱਚ ਲੋਕ ਭੱਜਣ ਲੱਗੇ ਇਸ ਫਿਲਮ ਦਾ ਪੋਸਟਰ ਜਾਂ ਫਿਰ ਜਿਹੜਾ ਵੀ ਇਹ ਨਕਲੀ ਹੈ ਟੀਜ਼ਰ ਆਉਣ ਦੇ ਨਾਲ। ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਪਹਿਲਾਂ ਪਤਾ ਤਾਂ ਕਰ ਲਈਏ ਕਿ ਕਦੇ ਹੋ ਸਕਦਾ ਕਿ ਆਮਿਰ ਖਾਨ ਕਦੇ ਬਾਬਾ ਨਾਨਕ ਦੇ ਸਰੂਪ ਦੇ ਵਿੱਚ ਆ ਕੇ ਜਾਂ ਜਿਵੇਂ ਰੋਲ ਹੈ ਜਿਹੜਾ ਉਹ ਕਰ ਲੂਗਾ। ਆਮਿਰ ਖਾਨ ਇੰਨਾ ਨਿਆਣਾ ਥੋੜ੍ਹੀ ਹੈ ਐਕਟਰ, ਸਾਰੀ ਜ਼ਿੰਦਗੀ ਫਿਲਮਾਂ ਦੇ ਵਿੱਚ ਉਹਨੇ ਲੰਘਾਈ ਆ।
ਹੂੰ
ਔਰ ਕੀ ਇਹ ਪੋਸੀਬਲ ਹੈ ਕਿ ਫਿਲਮ ਬਣ ਜੇ ਗੁਰੂ ਨਾਨਕ ਦੇਵ ਜੀ ਦੇ ਮਾਮਲੇ ਤੇ ਸਿੱਖਾਂ ਨੂੰ ਪਤਾ ਹੀ ਨਾ ਲੱਗੇ, ਐਸਜੀਪੀਸੀ ਨੂੰ ਪਤਾ ਨਾ ਲੱਗੇ, ਅਕਾਲ ਤਖਤ ਸਾਹਿਬ ਨੂੰ ਪਤਾ ਨਾ ਲੱਗੇ, ਬਾਲੀਵੁੱਡ ਨੂੰ ਪਤਾ ਨਾ ਲੱਗੇ, ਤੁਸੀਂ ਸਿੱਧਾ ਟੀਜ਼ਰ ਬਣ ਜਾਓ।
ਹੂੰ
ਮਤਲਬ ਹੁਣ ਇਹਨੂੰ ਮੂਰਖਤਾ ਕਹਿ ਲਓ ਲੋਕਾਂ ਦੀ ਵੀ ਬਿਨਾਂ ਸੋਚੇ ਸਮਝੇ ਜਿਹੜੇ ਪ੍ਰਤੀਕਿਰਿਆ ਦੇਣ ਲੱਗ ਜਾਂਦੇ ਨੇ ਜਾਂ ਜਿਹੜੇ ਇਸ ਤਰੀਕੇ ਦੇ ਬਿਆਨ ਦੇਣ ਲੱਗ ਜਾਂਦੇ ਨੇ, ਜਾਂ ਇਹਨੂੰ ਅਗਿਆਨਤਾ ਕਹਿ ਲਓ ਵੀ ਲੋਕਾਂ ਨੂੰ ਪਤਾ ਹੀ ਨਹੀਂ ਵੀ ਏ ਆਈ ਦੇ ਨਾਲ ਕੀ ਕੀ ਬਣ ਰਿਹਾ।
ਹੂੰ
ਠੀਕ ਹੈ ਜੀ, ਬਹੁਤ ਸਾਰੇ ਲੋਕ ਨੇ, ਹੁਣ ਇੱਕ ਅੱਧੇ ਦਾ ਕੀ ਆਪਾਂ ਨਾਂ ਲਵਾਂਗੇ, ਬਹੁਤ ਸਾਰੇ ਲੋਕ ਨੇ ਦੇਖੋ ਦੇਖੀ ਆਪਣੇ ਸੋਸ਼ਲ ਮੀਡੀਆ ਦੇ ਆਪਣੇ ਜਿਹੜੀਆਂ ਪ੍ਰੋਫਾਈਲਾਂ ਨੇ, ਅਕਾਊਂਟ ਨੇ, ਉਹਨਾਂ ਤੇ ਪਾ ਰਹੇ ਨੇ, ਉਹ ਅੱਗੇ ਅੱਗੇ ਗੱਲ ਜਾਈ ਜਾ ਰਹੀ ਹੈ।
ਹੂੰ
ਤੁਸੀਂ ਗੱਲ ਇਹ ਹੈ ਤੁਸੀਂ ਫੈਕਟ ਤਾਂ ਚੈੱਕ ਕਰੋ ਨਾ। ਉਹ ਜਿਹੜੀ ਹੁਣ ਵੀਡੀਓ ਤੇ ਜਿਹੜਾ ਇਹ ਟੀਜ਼ਰ ਹੈ ਰਾਜਦੀਪ, YouTube ਦੇ ਉੱਤੇ ਪਾਇਆ, ਇੱਕ ਅਨਕੱਟ ਨਾਂ ਦਾ ਇੱਕ YouTube ਦਾ ਪੇਜ ਹੈ, ਉਸ ਬੰਦੇ ਦੀ ਸ਼ਰਾਰਤ ਹੈ ਜਿਹੜਾ ਉਹਨੇ ਇਹ ਏ ਆਈ ਦੇ ਨਾਲ ਜਨਰੇਟ ਕਰਕੇ ਸਾਰਾ ਕੁਝ, ਪਹਿਲਾਂ ਉਹਨੇ ਫੋਟੋਆਂ ਜਨਰੇਟ ਕੀਤੀਆਂ ਏ ਆਈ ਦੇ ਨਾਲ, ਬਾਬਾ ਨਾਨਕ ਦੀਆਂ ਫੋਟੋਆਂ ਤੇ ਆਮਿਰ ਖਾਨ ਦਾ ਚਿਹਰਾ ਲਾਇਆ, ਜਿਹੜੀਆਂ ਤਸਵੀਰਾਂ ਜੋ ਵੀ ਪੇਂਟਿੰਗ ਸੀਗੀਆਂ, ਤੇ ਫਿਰ ਉਹਦੇ ਵਿੱਚ ਇੱਕ ਵਾਇਸ ਓਵਰ ਪਤਾ ਨਹੀਂ ਉਹਨੇ ਕ੍ਰੀਏਟ ਕੀਤਾ ਜਾਂ ਕੋਈ ਉਹ ਵੀ ਕਿਸੇ ਫਿਲਮ ਦਾ ਚੱਕਿਆ ਹੋਇਆ, ਮੈਨੂੰ ਲੱਗਦਾ ਉਹ ਨਾਨਕ ਸ਼ਾਹ ਫਕੀਰ ਦਾ ਹੀ ਚੱਕਿਆ ਹੋਇਆ, ਉੱਥੋਂ ਵਾਇਸ ਓਵਰ ਚੱਕ ਲਿਆ ਜਿਹੜੀ ਫਿਲਮ ਕਦੇ ਰਿਲੀਜ਼ ਹੀ ਨਹੀਂ ਹੋਈ।
ਹੂੰ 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 ਹੂੰ
ਫਿਰ ਵਿੱਚੋਂ ਦੋ ਤਿੰਨ ਫਿਲਮਾਂ ਇਕੱਠੀਆਂ ਕਰਕੇ ਉਹਨਾਂ ਲਾਤਾ। ਤੇ ਗੱਲ ਇਹ ਆ ਵੀ ਉਸ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹ ਬੰਦੇ ਦਾ ਪਤਾ ਕਰੋ ਨਾ ਵੀ ਕਿਹੜਾ ਆ।
ਹੂੰ
ਹੁਣ ਅਸੀਂ ਤਾਂ ਨਹੀਂ ਬਣਨ ਦੇ ਦੇਵਾਂਗੇ ਕਦੇ ਵੀ, ਸਾਰਾ ਸਿੱਖ ਸਮਾਜ ਕਹਿੰਦਾ ਕਿ ਕੋਈ ਐਸਾ ਕਲਾਕਾਰ ਨਹੀਂ ਹੈ ਜਾਂ ਕੋਈ ਹੈ ਹੀ ਨਹੀਂ ਜਿਹੜਾ ਗੁਰੂਆਂ ਦੀ ਨਕਲ ਉਤਾਰ ਸਕੇ, ਅਸੀਂ ਨਹੀਂ ਕਰਨ ਦਿੰਦੇ, ਹਨਾ।
ਹੂੰ ਹੂੰ
ਤੇ ਹੁਣ ਇੱਥੇ ਬਣਦਾ ਰੋਲ ਐਸਜੀਪੀਸੀ ਦਾ ਜਾਂ ਹੋਰ ਕਿਸੇ ਵੀ ਤਮਾਮ ਸਿੱਖਾਂ, ਤੁਹਾਡਾ ਮੇਰਾ ਸਾਰਿਆਂ ਦਾ ਹੀ ਬਣਦਾ ਕਿ ਜਿਹੜੇ ਬੰਦੇ ਨੇ ਸ਼ਰਾਰਤ ਕੀਤੀ ਹੈ, ਜਿਹੜਾ ਅਨਕੱਟ ਨਾਂ ਦਾ YouTube ਦਾ ਪੇਜ ਆ, ਉਹ ਬੰਦੇ ਨੂੰ ਲੱਭਿਆ ਜਾਏ, ਉਹਦੇ ਖਿਲਾਫ ਮੈਨੂੰ ਲੱਗਦਾ ਕਿ ਜੇ ਨਹੀਂ ਹੋਊਗੀ ਤਾਂ ਅੱਜ ਕੱਲ੍ਹ ਦੇ ਵਿੱਚ ਐਫ ਆਈ ਆਰ ਤਾਂ ਦਰਜ ਹੋਊਗੀ।
ਹੂੰ ਹੂੰ
ਪਹਿਲਾਂ ਦੋ ਸੌ ਪਚਾਨਵੇਂ ਏ ਸੀਗੀ ਤੇ ਹੁਣ ਸ਼ਾਇਦ ਕਿਉਂਕਿ ਬੀ ਐਨ ਐਸ ਦੀਆਂ ਧਾਰਾਵਾਂ ਚੇਂਜ ਹੋ ਗਈਆਂ ਤੇ ਉਹਦੇ ਵਿੱਚ ਕੁਝ ਹੋਰ ਧਾਰਾ ਲੱਗੂਗੀ। ਸੋ ਉਸ ਬੰਦੇ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਪਰਚਾ ਦਰਜ ਹੋਣਾ ਚਾਹੀਦਾ, ਉਹਨੂੰ ਫੌਰੀ ਤੌਰ ਤੇ ਅਰੈਸਟ ਕਰਨਾ ਚਾਹੀਦਾ ਜਿਹਨੇ ਸ਼ਰਾਰਤ ਕੀਤੀ ਆ।
ਹੂੰ
ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਤੁਸੀਂ ਕੁਝ ਵੀ ਬਣਾ ਦੋਗੇ। ਬਹੁਤ ਸਾਰੇ ਧਰਮ ਨੇ, ਕੱਲ੍ਹ ਨੂੰ ਤੁਸੀਂ ਕੁਛ ਕੁਛ ਹੋਰ ਬਣਾ ਦੋਗੇ। ਖੈਰ ਅਸੀਂ ਦੇਖਦੇ ਹਾਂ ਕਿ ਜਿਹੜੇ ਦੇਵੀ ਦੇਵਤੇ ਨੇ, ਚਲੋ ਉਹਨਾਂ ਨੂੰ ਤਾਂ ਇਸ ਤਰੀਕੇ ਦਾ ਅਸੀਂ ਦੇਖਿਆ ਕਿ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਹੈ ਨਾ ਕਿ ਉਹ ਬਣਾਇਆ ਜਾਂਦਾ ਹੈ ਨਾ।
ਉਹ ਤਾਂ ਰਮਾਇਣ ਬਣੀਆਂ ਨੇ ਹੂੰ
ਚਲੋ ਠੀਕ ਆ, ਉਹ ਉਹਨਾਂ ਦੀ ਸ਼ਰਧਾ ਉਸ ਹਿਸਾਬ ਦੇ ਨਾਲ ਆ, ਪਰ ਸਿੱਖ ਧਰਮ ਦੇ ਵਿੱਚ ਇਹ ਚੀਜ਼ਾਂ ਨਹੀਂ ਦਿਖਾਈਆਂ ਸਕਦੀਆਂ, ਮੁਸਲ ਮੁਸਲਿਮ ਧਰਮ ਦੇ ਵਿੱਚ ਵੀ ਇਹ ਚੀਜ਼ਾਂ ਨਹੀਂ ਦਿਖਾਈਆਂ ਜਾ ਸਕਦੀਆਂ।
ਪਰ ਆਓ ਜੀ, ਇੱਕ ਚੀਜ਼ ਇਹ ਵੀ ਹੈ ਨਾ, ਤੁਸੀਂ ਉਹ ਬੰਦੇ ਦਾ ਦਮ ਹੂੰ ਜਿਹਨੇ ਇਹ ਵੀਡੀਓ ਬਣਾਈ ਹੈ, ਸਾਰਾ ਕੁਝ ਕੀਤਾ, ਉਹਦਾ ਦਿਮਾਗ ਦੇਖੋ। ਜਿੱਥੇ ਦੇਸ਼ ਇੱਕ ਪਾਸੇ ਅੱਜ ਜਿਨ੍ਹਾਂ ਹਾਲਾਤਾਂ 'ਚ ਲੰਘ ਰਿਹਾ ਹੈਗਾ, ਅੱਜ ਭਾਰਤ ਤੇ ਪਾਕਿਸਤਾਨ ਦੀ ਆਪਸੀ ਇੱਕ ਵਾਰ ਚੱਲ ਰਹੀ ਆ, ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ, ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਹ ਵੀ ਇੱਕ ਧਰਮ ਦੇ ਨਾਮ ਦੇ ਉੱਤੇ ਉਹਨਾਂ ਨੇ ਪੁੱਛ ਕੇ ਧਰਮ ਪੁੱਛਿਆ ਗਿਆ, ਜਾਤ ਪੁੱਛੀ ਗਈ, ਤੇ ਫਿਰ ਆਮਿਰ ਖਾਨ ਦੇ ਹੀ ਕਰੈਕਟਰ ਚੱਕਣਾ, ਉਸੇ ਦੀ ਫੋਟੋ ਚੱਕਣਾ, ਕਿਉਂਕਿ ਉਹ ਖਾਨ ਆ, ਮੁਸਲਮਾਨ ਆ,
ਹੂੰ ਬਿਲਕੁਲ। ਹੂੰ ਫਿਰ ਮੈਂ ਹੂੰ ਇਹ ਹਾਂ, ਤੁਸੀਂ ਸਮਝੋ ਨਾ ਵੀ ਇਹ ਕਿੱਥੇ ਚੀਜ਼ ਆ ਰਹੀ ਹੈ।
ਕਿੱਥੇ ਗੇਮ ਨੂੰ ਜੋੜਿਆ ਜਾ ਰਿਹਾ ਹੈਗਾ।
ਇਹ ਬਿਲਕੁਲ ਇਹ ਜੋੜਿਆ ਹੋਇਆ, ਔਰ ਇਹ ਉਸੇ ਪਹਿਲਗਾਮ ਤੋਂ ਬਾਅਦ ਦੀ ਸਾਰੀ ਜਿਹੜੀ ਘਟਨਾ ਸੀ ਉਹਨਾਂ ਨੂੰ ਕਿਤੇ ਤੋੜ ਮਰੋੜ ਕੇ।
ਹੂੰ
ਹੁਣ ਗੱਲ ਤੁਸੀਂ ਸਮਝੋ ਇੱਕ, ਮੈਂ ਹੋਰ ਤੁਹਾਨੂੰ ਦੱਸਦਾ।
ਹੂੰ
ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ, ਠੀਕ ਹੈ, ਉਹ ਸਾਰੀ ਦੁਨੀਆ ਨੇ ਕੰਡੈਮਡ ਕੀਤਾ, ਤੁਸੀਂ ਅਸੀਂ ਸਾਰੇ ਹੀ ਕਰਦੇ ਹਾਂ।
ਹੂੰ
ਪਹਿਲਾਂ ਤਾਂ ਕਿਸੇ ਨੂੰ ਬੇਕਸੂਰ ਨੂੰ ਮਾਰਨਾ ਹੀ ਕਿਉਂ ਹੈ?
ਹੂੰ
ਫਿਰ ਉਸ ਤੋਂ ਵੀ ਉੱਤੇ ਤੁਸੀਂ ਪਾਪ ਇਹ ਕੀਤਾ ਕਿ ਤੁਸੀਂ ਧਰਮ ਪੁੱਛ ਕੇ ਮਾਰ ਰਹੇ ਹੋ ਬੰਦਿਆਂ ਨੂੰ, ਵੀ ਤੁਸੀਂ ਜੇ ਇਸ ਧਰਮ ਦੇ ਹੋ ਤਾਂ ਤੁਹਾਨੂੰ ਛੱਡ ਦਿੱਤਾ ਜਾਊਗਾ, ਦੂਜਾ ਧਰਮ ਆ ਤੁਹਾਡਾ ਤਾਂ ਤੁਹਾਨੂੰ ਅਸੀਂ ਮਾਰ ਦਿਆਂਗੇ।
ਹੂੰ ਹੂੰ
ਹੁਣ ਇਹਦੇ ਵਿੱਚ ਕੀ ਸੀਗਾ, ਹਾਲਾਂਕਿ ਸਿੱਖਾਂ ਨੇ ਵੀ ਕੰਡੈਮਡ ਤਾਂ ਕੀਤਾ ਇਸ ਨੂੰ, ਪਰ ਕਿਤੇ ਨਾ ਕਿਤੇ ਸਿੱਖਾਂ ਨੇ ਹਮੇਸ਼ਾ ਜਾਂ ਪੰਜਾਬ ਨੇ ਹਮੇਸ਼ਾ ਰਾਜਦੀਪ ਕਸ਼ਮੀਰੀਆਂ ਦੇ ਲਈ ਇੱਕ ਹਾ ਦਾ ਨਾਰਾ ਭਰਿਆ ਆ।
ਹੂੰ ਹੂੰ
ਹੁਣ ਅਸੀਂ ਕਹਿ ਰਹੇ ਹਾਂ, ਪੂਰੀ ਕਮਿਊਨਿਟੀ ਕਹਿ ਰਹੀ ਹੈ ਕਿ ਉਹ ਜੋ ਵੀ ਸੀ, ਕਿਉਂਕਿ ਅੱਤਵਾਦ ਦਾ ਧਰਮ ਨਹੀਂ ਹੁੰਦਾ, ਜਿਹੜੇ ਅੱਤਵਾਦੀ ਸੀ ਕਿਸੇ ਵੀ ਧਰਮ ਦੇ ਨਾਲ ਸੰਬੰਧ ਸੀ, ਉਹਨਾਂ ਨੂੰ ਕਿਸੇ ਖਾਸ ਧਰਮ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ, ਹਨਾ।
ਹੂੰ ਹੂੰ
ਅੱਛਾ, ਜੇ ਉਹ ਮੰਨ ਲਓ ਕਿ ਮੁਸਲਿਮ ਸੀ ਤਾਂ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਸਾਰਾ ਮੁਸਲਿਮ ਸਮਾਜ ਜਾਂ ਮੁਸਲਿਮ ਧਰਮ ਦੇ ਵਿੱਚ ਜਿੰਨੇ ਵੀ ਲੋਕ ਨੇ ਉਹ ਸਾਰੇ ਅੱਤਵਾਦੀ ਨੇ।
ਹੂੰ ਹੂੰ
ਸੋ ਇਹ ਕਦੇ ਪੰਜਾਬ ਨੇ ਕਿਹਾ ਨਹੀਂ। ਮੇਰੀ ਗੱਲ ਸੁਣੋ,
ਹੂੰ
ਛੱਤੀ ਸਿੰਘਪੁਰਾ ਦੇ ਵਿੱਚ ਦੋ ਹਜ਼ਾਰ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਅਟੈਕ ਹੋਇਆ ਸੀ, ਉੱਥੇ ਜਿਹੜੇ ਸਿੱਖ ਪਰਿਵਾਰ ਰਹਿੰਦੇ ਸੀ ਉਹਨਾਂ ਦੇ ਵਿੱਚੋਂ ਛੱਤੀ ਮੇਲ ਸਿੱਖਾਂ ਨੂੰ ਕੱਢ ਕੇ ਗੁਰਦੁਆਰਾ ਸਾਹਿਬ ਦੇ ਨਾਲ ਕੰਧ ਦੇ ਨਾਲ ਲਾ ਕੇ ਗੋਲੀਆਂ ਮਾਰ ਕੇ ਇੱਕ ਬਹੁਤ ਵੱਡਾ ਕਤਲੇਆਮ ਕੀਤਾ ਗਿਆ ਸੀ ਸੰਨ ਦੋ ਹਜ਼ਾਰ ਦੇ ਵਿੱਚ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ। ਉਸ ਤੋਂ ਪਹਿਲਾਂ ਬਹੁਤ ਸਾਰੇ ਅੱਤਵਾਦੀ ਹਮਲੇ ਹੋਏ ਸੀ, ਪਰ ਜੰਮੂ ਕਸ਼ਮੀਰ ਦੇ ਵਿੱਚ ਕਦੇ ਕਿਸੇ ਸਿੱਖ ਦੇ ਉੱਤੇ ਅਟੈਕ ਨਹੀਂ ਹੋਇਆ ਸੀ। ਉਹ ਘਟਨਾ ਤੋਂ ਬਾਅਦ ਇਹ ਵੀ ਬਹੁਤ ਵੱਡੇ ਸਵਾਲ ਉੱਠੇ ਸੀ ਕਿ ਅੱਤਵਾਦੀਆਂ ਨੇ ਅੱਜ ਤੱਕ ਕਿਸੇ ਸਿੱਖ ਤੇ ਅਟੈਕ ਨਹੀਂ ਕੀਤਾ ਸੀ ਕਸ਼ਮੀਰ ਦੇ ਵਿੱਚ, ਤੇ ਹੁਣ ਕਿਵੇਂ ਕਰਤਾ?
ਹੂੰ
ਉਹਦੇ ਉੱਤੇ ਵੀ ਬਹੁਤ ਵੱਡੇ ਸਵਾਲ ਖੜੇ ਕੀਤੇ ਸੀ। ਹੁਣ ਮੈਨੂੰ ਲੱਗਦਾ ਇਹ ਕਿ ਇਹ ਸ਼ਰਾਰਤ ਹੈ ਜਿਹੜੀ ਆਮਿਰ ਖਾਨ ਦਾ ਧਰਮ ਦੇਖ ਕੇ ਉਸ ਨੂੰ ਐਕਟਰ ਲਿਆ, ਇੱਧਰ ਸਿੱਖਾਂ ਨੂੰ ਭੜਕਾਉਣ ਦੇ ਲਈ ਗੁਰੂ ਨਾਨਕ ਦੇਵ ਜੀ ਲਏ ਕਿ ਉਹ ਫਿਲਮ ਜਿਹੜੀ ਉਹਨਾਂ ਦੀ ਉਹ ਦਿਖਾ ਦਿੱਤੀ।
ਹੂੰ
ਇਹ ਕਿਤੇ ਨਾ ਕਿਤੇ ਹੁਣ ਸਿੱਖਾਂ ਦੇ ਮਨਾਂ ਦੇ ਵਿੱਚ ਗੁੱਸਾ ਭਰਨ ਦੀ ਜਿਹੜੀ ਇੱਕ ਸਾਜ਼ਿਸ਼ ਆ ਉਹ ਹੋ ਰਹੀ ਹੈ। ਇਹਨੂੰ ਸਿੱਧਾ ਤੁਸੀਂ ਜੋੜ ਸਕਦੇ ਹੋ ਕਿ ਮੁਸਲਮਾਨਾਂ ਦੇ ਖਿਲਾਫ, ਕਿਉਂਕਿ ਆਮਿਰ ਖਾਨ ਦਾ ਸਾਨੂੰ ਪਤਾ ਹੀ ਹੈ ਨਾ ਇਸਲਾਮ।
ਹੂੰ
ਇਹ ਮੈਨੂੰ ਇਹ ਲੱਗਦਾ ਕਿ ਇਸ ਤਰੀਕੇ ਦੇ ਨਾਲ ਸਿੱਖਾਂ ਦੇ ਵਿੱਚ ਵੀ ਨਫ਼ਰਤ ਹੋਰ ਜ਼ਿਆਦਾ ਭਰੀ ਜਾ ਰਹੀ ਹੈ ਮੁਸਲਮਾਨਾਂ ਦੇ ਪ੍ਰਤੀ ਇਹ ਕਰਨ ਦੇ ਲਈ।
ਮਾਹੌਲ ਪੂਰਾ ਖਰਾਬ ਕਰਨ ਦੀ, ਕਿਉਂਕਿ ਦੇਖੋ ਮੈਂ ਅੱਜ ਜੰਮੂ ਕਸ਼ਮੀਰ ਦੇ ਉੱਥੋਂ ਪਹਿਲਗਾਮ ਤੋਂ ਜਿਹੜੇ ਜਰਨਲਿਸਟ ਨੇ ਉਹਨੂੰ ਕਵਰ ਕਰ ਰਿਹਾ, ਸਾਰਾ ਮਾਹੌਲ ਦੇਖ ਰਹੇ ਆ, ਜੋ ਰਿਪੋਰਟਸ ਮੀਡੀਆ ਰਿਪੋਰਟਸ ਕਹਿ ਰਹੀ ਆ, ਮੈਂ ਉਹਨਾਂ ਨੂੰ ਸੁਣ ਰਿਹਾ ਸੀਗਾ।
ਹਾਂ, ਹੂੰ ਹੂੰ
ਤਾਂ ਉਹ ਕਹਿੰਦੇ ਇਕੱਲਾ ਇਹ ਜਿਹੜਾ ਅਟੈਕ ਹੋਇਆਗਾ ਇਹਦਾ ਮਕਸਦ ਇਹ ਨਹੀਂ ਸੀਗਾ ਕਿ ਉੱਥੇ ਆਏ ਟੂਰਿਸਟ ਨੂੰ ਟਾਰਗੇਟ ਕਰਨਾ ਜਾਂ ਉਹਨਾਂ ਨੂੰ ਮਾਰਨਾ। ਇਹਦਾ ਮੁੱਖ ਮਕਸਦ ਇਹ ਲੱਗਦਾਗਾ ਕਿ ਪੂਰੇ ਦੇਸ਼ ਦੇ ਵਿੱਚ ਜਿਹੜਾ ਸ਼ਾਂਤੀ ਦਾ ਮਾਹੌਲ ਆ ਉਹ ਖਰਾਬ ਹੋਵੇ। ਖਾਸ ਤੌਰ ਦੇ ਉੱਤੇ ਜੇਕਰ ਪੰਜਾਬ ਦੀ ਗੱਲ ਕਰੀਏ, ਅੱਜ ਤੁਸੀਂ ਦੇਖੋ ਆਪ ਸਾਡਾ ਪਾਕਿਸਤਾਨ ਦੇ ਨਾਲ ਸਾਡਾ ਕਰਤਾਰਪੁਰ ਸਾਹਿਬ ਕੋਰੀਡੋਰ ਬਣਿਆ, ਸਾਡਾ ਲਾਂਘਾ ਖੁੱਲਿਆ, ਅਟਾਰੀ ਵਾਹਗਾ ਸਰਹੱਦ ਤੋਂ ਸਾਡੇ ਲੋਕ ਇੱਧਰ ਉੱਧਰ ਜਾ ਰਹੇ ਆ, ਵੀਜ਼ੇ ਮਿਲ ਰਹੇ ਆ, ਇੱਕ ਸੁਖਾਵਾਂ ਮਾਹੌਲ ਚੱਲ ਰਿਹਾ ਸੀਗਾ।
ਹੂੰ ਹੂੰ
ਤਾਂ ਪੂਰੇ ਦੇਸ਼ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਵੀ ਇਹ ਸਾਰਾ ਕੁਝ ਕੀਤਾ ਗਿਆ, ਕਿਉਂਕਿ ਜਿੰਨੇ ਵੀ ਅਟੈਕ ਹੋਏ ਆ, ਜੇ ਆਪਾਂ ਉਹਨਾਂ ਦੀ ਹਿਸਟਰੀ ਚੈੱਕ ਕਰਦੇ ਆ, ਚਾਹੇ ਉਹ ਪੁਲਵਾਮਾ ਹਮਲਾ ਹੋਵੇ, ਚਾਹੇ ਉਹ ਮੁੰਬਈ ਅਟੈਕ ਹੋਵੇ, ਹਨਾ, ਉਹ ਜਦੋਂ ਆਪਾਂ ਸਰਚ ਕਰਦੇ ਆ, ਉਹਨਾਂ ਬਾਰੇ ਹਿਸਟਰੀਆਂ ਪੜ੍ਹਦੇ ਆ, ਤਾਂ ਉਹ ਕਿਤੇ ਨਾ ਕਿਤੇ ਫੈਕਟ ਸਾਨੂੰ ਸਾਹਮਣੇ ਆਉਂਦੇ ਆ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਵੀ ਇਹੀ ਆ। ਤੁਸੀਂ ਲੇਟੈਸਟ ਰਾਓ ਜੀ ਦੇਖਿਆ ਹੋਣਾ ਕਿ ਇੱਕ ਕਸ਼ਮੀਰਨ ਕੁੜੀ ਖਰੜ ਦੇ ਵਿੱਚ ਪੜ੍ਹ ਰਹੀ ਸੀਗੀ, ਉਹਨੂੰ ਵੀ ਕੁਝ ਸ਼ਰਾਰਤੀ ਅਨਸਰਾਂ ਨੇ ਛੇੜਿਆ, ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਤੂੰ ਕਸ਼ਮੀਰਨ ਆ, ਤੂੰ ਮੁਸਲਮਾਨ ਆ।
ਹਾਂ ਹੂੰ ਹੂੰ
ਇਹ ਹੁੰਦੇ ਆ ਅਜਿਹੇ ਲੋਕ।
ਮੈਂ ਉਹ ਹਾਂ, ਉਹੀ ਗੱਲ ਹੈ ਨਾ, ਇਹੋ ਜਿਹੇ ਲੋਕ ਹੁੰਦੇ ਨੇ। ਹੁਣ ਬਿਨਾਂ ਸੋਚੇ ਸਮਝੇ ਤੁਸੀਂ ਰਿਐਕਟ ਕਰਨਾ, ਹੁਣ ਉਹ ਅਗਲਾ ਤਾਂ ਚਾਹੁੰਦਾ ਹੀ ਆ, ਜਿਨ੍ਹਾਂ ਨੇ ਬਣਾਇਆ, ਜਿਨ੍ਹਾਂ ਨੇ ਇਹ ਟੀਜ਼ਰ ਬਣਾਇਆ, ਸਾਨੂੰ ਪਤਾ ਕਿ ਇਹ ਚੀਜ਼ ਯਾਰ ਨਕਲੀ ਆ।
ਹੂੰ ਅਸੀਂ ਉਹਨਾਂ ਦੇ ਪਲਾਨ ਨੂੰ ਸਕਸੈਸ ਕਰਦੇ ਹਾਂ ਸਮਾਂ ਦੀ। ਹੂੰ ਹੂੰ
ਤੁਸੀਂ ਜੇ ਆਮਿਰ ਖਾਨ ਦੀ ਤੁਸੀਂ ਕਹਿ ਰਹੇ ਹੋ ਦਾਅਵਾ ਕਰ ਰਿਹਾ ਉਹ ਪੋਸਟ, ਤੁਸੀਂ ਆਮਿਰ ਖਾਨ ਦੇ ਕਿਸੇ ਆਪਣੇ ਅਕਾਊਂਟ ਤੇ ਜਾਓ, ਹਰ ਇੱਕ ਐਕਟਰ ਦਾ ਅਕਾਊਂਟ ਆ, ਉਹਦੇ ਆਪਣੇ ਪ੍ਰੋਫੈਸ਼ਨਲੀ ਚੈਨਲ ਨੇ ਉਹਨਾਂ ਦੇ, ਜਿੱਥੋਂ ਸਾਰੀ ਇਨਫੋਰਮੇਸ਼ਨ ਆਪਣੀ ਰਿਲੀਜ਼ ਕਰਦੇ ਨੇ, ਸਾਰਾ ਪਤਾ ਲੱਗ ਜਾਂਦਾ ਕਿਹੜਾ ਹੀਰੋ ਕਿਹੜੀ ਫਿਲਮ ਕਰ ਰਿਹਾ, ਕਦੋਂ ਰਿਲੀਜ਼ ਹੋਊਗੀ, ਕਿਹਦੇ ਨਾਲ ਬਣਾ ਰਿਹਾ ਉਹ, ਕੀ ਉਹਦਾ ਰੋਲ ਹੈ, ਇਹ ਸਾਰਾ ਕੁਝ ਪਤਾ ਲੱਗਦਾ।
ਹੂੰ ਹੂੰ ਬਿਲਕੁਲ।
ਪਰ ਉੱਥੇ ਚੈੱਕ ਕਰਨ ਦੀ ਬਜਾਏ ਬਸ ਇੱਕ ਅਸੀਂ ਤਸਵੀਰ ਦੇਖੀ, ਇੱਕ ਇਹ ਦੇਖਿਆ ਕਿ ਹਾਂਜੀ ਇਹ ਤਾਂ ਫਿਲਮ ਬਣ ਗਈ, ਅਸੀਂ ਰਿਐਕਟ ਕਰ ਦਿੰਦੇ, ਬਸ ਗੱਲ ਇਹੀ ਹੈ,
ਅਸੀਂ ਝੱਟ ਸੱਚ ਮੰਨ ਲੈਂਦੇ ਨਾ ਸੋਸ਼ਲ ਮੀਡੀਆ ਦੇ ਉੱਤੇ ਜੋ ਆ ਗਿਆ, ਜੋ ਦੇਖਿਆ ਅਸੀਂ ਉਹਨੂੰ ਸੱਚ ਮੰਨ ਕੇ ਰਿਐਕਟ ਕਰਨਾ ਸ਼ੁਰੂ ਕਰ ਦਿੰਦੇ ਆ।
ਸੱਚ ਮੰਨਦੇ ਹਾਂ। ਔਰ ਗੱਲ ਇਹ ਹੈ ਕਿ ਇਹ ਚੀਜ਼ਾਂ ਸਪਰੈਡ ਬਹੁਤ ਜਲਦੀ ਹੁੰਦੀਆਂ ਨੇ, ਇਹੀ ਜੀਆਂ ਚੰਗੀ ਚੀਜ਼ ਸਪਰੈਡ ਨਹੀਂ ਹੁੰਦੀ, ਫੈਲਦੀ ਨਹੀਂ, ਵਾਇਰਲ ਨਹੀਂ ਹੁੰਦੀ, ਇਸ ਤਰੀਕੇ ਦੀਆਂ ਚੀਜ਼ਾਂ ਵਾਇਰਲ ਹੁੰਦੀਆਂ ਨੇ।
ਹੂੰ
ਸੋ ਸੋਚਣਾ ਚਾਹੀਦਾ। ਮੈਨੂੰ ਲੱਗਦਾ ਇਹਦੇ ਤੇ ਇਹ ਛੋਟੀ ਗੱਲ ਨਹੀਂ ਹੈਗੀ ਰਾਜਦੀਪ, ਜਿਹੜਾ ਇਹ ਚੀਜ਼ ਬਣਾ ਕੇ ਨਾ ਕ੍ਰੀਏਟ ਕਰਕੇ ਕੀਤੀ ਗਈ ਹੈ, ਇਹਦੇ ਪਿੱਛੇ ਵੀ ਇੱਕ ਬਹੁਤ ਵੱਡੀ ਸਾਜ਼ਿਸ਼ ਹੈਗੀ ਆ ਕਿ ਹੁਣ ਸਿੱਖਾਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਭੜਕਾ ਦਿੱਤਾ ਜਾਵੇ।
ਹੂੰ ਹੂੰ
ਠੀਕ ਹੈ, ਪੂਰਾ ਦੇਸ਼ ਵੀ ਭੜਕ ਰਿਹਾ, ਠੀਕ ਹੈ, ਪਹਿਲਗਾਮ ਦਾ ਜਿਹੜਾ ਹਮਲਾ ਹੋਇਆ, ਹੁਣ ਇਹਦੇ 'ਚ ਮੈਨੂੰ ਲੱਗਦਾ ਕਿ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਕਿ ਯਾਰ ਇਹ ਇਹਨਾਂ ਨੇ ਕਿਹੜੇ ਸੋਚਣਾ ਬਾਹਲਾ ਤੇ ਇਹ ਇਹਨਾਂ ਨੇ ਤਾਂ ਜਦੇ ਜੈਕਾਰੇ ਛੱਡ ਦਿੰਦਾ।
ਹੂੰ
ਪਰ ਸਮਝਣਾ ਚਾਹੀਦਾ, ਹੁਣ ਅਸੀਂ ਸਮਝ ਰਹੇ ਹਾਂ ਸਾਰੇ, ਐਸਜੀਪੀਸੀ ਨੂੰ ਵੀ ਇਹਦੇ 'ਚ ਆਉਣਾ ਚਾਹੀਦਾ, ਸਖਤ ਕਾਨੂੰਨੀ ਕਾਰਵਾਈ ਕਰਾਉਣੀ ਚਾਹੀਦੀ ਹੈ। ਗੱਲ ਇਹ ਹੈ ਕਿ ਤਾਂ ਜੋ ਅੱਗੇ ਤੋਂ ਕੋਈ ਬੰਦਾ ਇਸ ਤਰੀਕੇ ਦਾ ਕਰ ਨਾ ਸਕੇ, ਹਨਾ, ਤੇ ਇਹ ਬਹੁਤ ਜ਼ਰੂਰੀ ਆ। ਪਰ ਇਹ ਲੋਕਾਂ ਨੂੰ ਸਮਝ ਆਉਣਾ ਚਾਹੀਦਾ ਕਿ ਇਹ ਚੀਜ਼ਾਂ ਨੂੰ ਤੁਸੀਂ ਦੇਖੋ ਆਪ ਹੀ ਤੁਸੀਂ ਅੱਗੇ ਅੱਗੇ ਕਰੀ ਜਾ ਰਹੇ ਹੋ।
ਹੂੰ
ਤੁਸੀਂ ਆਪਣਾ ਰੋਲ ਸਮਝੋ। ਜੇ ਤੁਹਾਨੂੰ ਪਤਾ ਹੈ, ਤੁਸੀਂ ਇਹ ਚੀਜ਼ ਕਹੋ ਕਿ ਨਹੀਂ ਵੀ ਇਹ ਨਕਲੀ ਹੈ, ਜਿਹਨੇ ਬਣਾਇਆ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ।
ਹੂੰ
ਇਹ ਨਹੀਂ ਕਿ ਤੁਸੀਂ ਇਹ ਬਣਾਤਾ ਜੀ, ਇਹ ਹੋ ਗਿਆ, ਵਾਹ ਹੋ ਗਿਆ ਜੀ, ਤੇ ਐਦਾਂ ਵੱਡਾ ਹਮਲਾ ਹੋ ਗਿਆ, ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਸਾਡੇ ਗੁਰੂ ਸਾਹਿਬਾਨਾਂ ਤੱਕ ਗੱਲ ਆਊਗੀ। ਸੋ ਐਦਾਂ ਨਹੀਂ ਆ, ਹਨਾ। ਹਰ ਇੱਕ ਨੂੰ ਪਤਾ ਹੈ ਬਾਲੀਵੁੱਡ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਿੰਨਾ ਵੀ ਸਿਨੇਮਾ, ਸਭ ਨੂੰ ਪਤਾ ਆ ਮੇਰੇ ਹਿਸਾਬ ਦੇ ਨਾਲ ਕਿ ਅਸੀਂ ਗੁਰੂ ਜਿਹੜੇ ਸਿੱਖ ਗੁਰੂ ਸਾਹਿਬਾਨ ਨੇ ਉਹਨਾਂ ਦੀ ਅਸੀਂ ਨਕਲ ਨਹੀਂ ਕਰ ਸਕਦੇ।
ਹੂੰ
ਸੋ ਇੱਕ ਵੱਡੀ ਸ਼ਰਾਰਤ ਆ ਰਾਜਦੀਪ, ਇਹਦੇ ਪਿੱਛੇ ਸਖਤ ਜਿਹੜੀ ਕਾਰਵਾਈ ਤੇ ਜਾਂਚ ਹੋਣੀ ਚਾਹੀਦੀ ਹੈ। ਦੋਸ਼ੀ ਹੈ ਜਿਹੜਾ ਬੰਦਾ, ਉਹਨੂੰ ਇੱਕ ਸਖਤ ਸਜ਼ਾ ਐਸੀ ਦਿਓ ਕਿ ਜਿਹੜਾ ਅੱਗੇ ਕੋਈ ਵੀ ਇਸ ਤਰੀਕੇ ਦੀ ਸ਼ਰਾਰਤ ਹੈ ਜਿਹੜੀ ਜਾਂ ਸਾਜ਼ਿਸ਼ ਹੈ, ਉਹ ਕਰਨ ਦੀ ਜ਼ਰੂਰਤ ਨਾ ਕਰ ਸਕੇ।
ਜੀ।